ਤੇਰੇ ਵਰਗੇ ਬਹੁਤ ਸ਼ਿਕਾਰ ਕੁੱਟੇ ਨੇ ਮੈਂ।
ਚੈੱਕ ਕਰ ਲਾ ਹੁਣ, ਕਈ ਵਾਰੀ ਗੱਲ ਤਾਂ ਸੁਣ ਲਾ।
ਮੈਂ ਤੂੰ ਕੁੱਟ ਕੇ ਗੁੱਸਾ ਚੜੀ ਜਾਂਦਾ।
ਦੇਖੀ।
ਫਿਰ ਕਹਿੰਦਾ ਤਾਇਆ ਸਾਡੀਆਂ ਵੀ ਬਕਿਆ ਦਿਆ ਕਰ।
ਨਹੀਂ ਤਾਇਆ ਨਹੀਂ ਯਾਰ, ਵੇਚਣੀਆਂ ਫਿਰ ਉਹੀ ਤਾਂ ਨਹੀਂ ਫੜਾ ਦੇਣੀਆਂ ਤਾਇਆ ਜੀ, ਜੇ ਕੁਛ ਬਣੂਗਾ ਤਾਂ ਹੀ ਦਵਾਂਗੇ।
ਆਕੜ ਦਾ ਕਦੋਂ ਫਿਰ ਡੱਕਰੇਗਾ?
ਆਕੜ ਦਾ ਕਿਉਂ ਆ?
ਲੱਸੀਆਂ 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 ਚਰਨੇ।
ਬੱਚੇ ਵੀ ਐਡੇ ਮੇਰੀ ਤਾਂ ਉਹ ਗੱਲ ਤਾਂ ਨਹੀਂ ਬਣਨੀ ਗਾ ਬਣ।
ਉਰੇ ਆ ਓਏ, ਉਰੇ ਆ, ਬੱਚੇ ਤੇ ਮਰੂ ਥਾਪੜਾ, ਬੱਚਾ ਨਾਲੇ ਬੱਚਾ। ਉਰੇ ਕਰ ਹੱਥ ਲੈ ਖਾ ਤਾਏ ਦਾ ਭਤੀਜਾ, ਗੱਲ ਤਾਂ ਸੁਣ ਲੈ।
ਓਏ ਤਾਇਆ ਮੇਰੀ, ਮੈਂ ਹੁਣ ਬਸ ਤੈਨੂੰ ਦੱਸਤੀ ਕਹਾਣੀ ਵੀ ਏਦੂ ਘੱਟ ਨਹੀਂ ਦੇਣੀਆਂ।
ਆ ਨਾਤੀ ਇਹਦਾ ਕਿਹੜਾ ਹੈ?
ਦੁੱਧ ਦਿੰਦੀਆਂ ਨੇ ਬਾਈ।
ਇਹਦਾ ਕਿਹੜਾ ਹੈ?
ਦੋਨਾਂ ਦੇ ਨੇ ਬਾਈ ਇਹ ਇੱਕ ਇੱਕ ਲਓ ਜੀ, ਮਾਰ ਲਓ ਤਾਂ ਭਲੂਣਾ ਹੀ ਨੇ ਦੋਨੇ ਬਾਈ।
ਇੱਕ ਇੱਕ ਤਾਰਾ ਮਾਰ ਬਈ ਲਾਂਦਾ ਬੜੀਆਂ ਬੜੀਆਂ।
ਕਾਲਾ ਕਿਹੜੀ ਦਾ ਤੇ ਆ
ਮਾਰੀ ਵੀਰੇ।
ਸਹੀ ਹੈ।
ਲਾਲ ਕਿਹੜੀ ਦਾ?
ਇੱਕ ਇੱਕ ਆ ਯਾਰ ਦੋਨਾਂ ਦਾ।
ਨਹੀਂ ਨਹੀਂ, ਕਾਲਾ ਕਿਹੜੀ ਦਾ ਵੀਰੇ, ਲਾਲ ਕਿਹੜੀ ਦਾ?
ਲਾਲ ਲਾਲ ਤਾਂ ਇਹਦਾ ਹੋ ਗਿਆ, ਕਾਲੀ ਪੱਠ ਹੈਗੀ ਉਹ।
ਉਹ ਪੱਠ ਦਾ, ਉਹ ਪੱਠ ਵੀ ਲਿਆ, ਉਹ ਪੱਠ ਵੀ ਲਿਆ
ਕਾਲਾ ਉਹਦਾ ਉਹਦਾ ਐਂ ਬੋਲਦੇ ਨੇ, ਚਲੋ ਲਿਆਓ ਲਿਆਓ।
ਲੱਗ ਵੀ ਗਈ ਪੱਠ ਕੱਲ।
ਲੋਹੀ ਫੜ ਕੇ।
ਲਿਆ ਮੂੰਹ ਲਿਆ।
ਉਹ ਥਣਾ ਦੀ ਵੀ ਸੂਤ ਹੈ। ਤਿੰਨ ਬੱਚੇ ਹੋ ਗਏ ਰੇ।
ਲਓ ਜੀ, ਇਹਨਾਂ ਦੋਵਾਂ ਨਾਲ ਆ ਆ ਬੱਚੇ ਆ ਦੋਨੇ। ਪੱਠਾਂ ਕੇ ਬੱਕਰੇ ਆ ਦੋਨੇ?
ਇਹ ਇੱਕ ਪੱਠ ਬੱਕਰਾ ਪੱਠ ਆ।
ਪੱਠਾ ਬੱਕਰਾ ਆ ਬੱਕਰਾ ਜੀ ਨਾਲ।
ਨਾ ਸਹੀ ਨੇ,
ਦੇਖੋ ਜੀ, ਕਰੋ ਹੁਕਮ।
ਬੱਚੇ ਵੱਡੇ ਨੇ ਵੀਰੇ, ਹੁਣ ਤਾਂ ਚੁੰਗਦੇ ਵੀ ਨਹੀਂਗੇ।
ਨਵੀਆਂ ਨੇ, ਜਮਾ ਨਵੀਆਂ ਨੇ, ਓਕੇ ਨੇ।
ਕਿਉਂ ਜੀ?
ਹਾਂ ਹਾਂ, ਓਕੇ।
ਹਾਂ ਜੀ, ਕੀ ਮੰਗਦਾ ਇਹਨਾਂ ਦਾ ਦੋਵਾਂ ਦਾ?
ਹਾਂਜੀ, ਇਹਨਾਂ ਦਾ 50,000 ਰੁਪਏ ਦਾ ਹੈ ਜੋੜੀ ਦਾ।
50 ਕਿਵੇਂ ਮੰਗਦਾ ਤੂੰ?
ਹੈਂ?
ਮੂੰਹ ਨਾਲ
ਕੋਈ ਹਿਸਾਬ ਨਾਲ ਮੰਗ, ਬੱਕਰੀ ਲਈ ਆ ਤੇ ਮਹੂਰਤ ਕਰਿਆ।
ਮੂੰਹ ਨਾਲ ਬਰੋਬਰ ਦੇ ਬੱਚੇ ਦੇਣ ਲੱਗ ਰਿਹਾ, ਏਡੇ ਏਡੇ ਬੱਚੇ
ਬਰੋਬਰ ਦੇ ਤਾਂ ਹੈਗੇ, ਮੈਂ ਮੰਨਦਾ।
ਡਰਨਾ ਨਹੀਂ, ਇਹਦੇ ਮੁੱਲਾਂ ਤੋਂ ਡਰਨਾ ਨਹੀਂ।
ਡਰਨਾ ਨਹੀਂ ਨਹੀਂ। ਕਿਉਂ ਜੀ? ਫੇਰ
ਮੰਗੂਗਾ ਰੱਬ ਤੋਂ ਤੇ ਗਾਹਕ ਤੋਂ ਕੌਣ ਘੱਟ ਮੰਗਦਾ ਮੰਦਾ?
ਉਹੀ ਸਾਈ ਵਾਲਾ ਨੋਟ ਮੈਨੂੰ ਦੁਬਾਰੇ ਦੇ, ਕਰਮਾਂ
ਦੇਖ ਰਾ।
ਸਾਰੀ ਦਾ ਜੋੜੀ ਆ ਪਈ ਆ।
ਵਾਲਾ ਇਹੋ
ਹਾਂ,
ਉਹਨਾਂ ਵਾਲਾ ਹੀ ਕਰਾਂ ਜੀ ਕੁਛ 5 50 ਹੈ।
ਕਰ
ਬੱਚੇ ਵੱਡੇ ਨੇ ਬਾਈ, ਨਹੀਂ ਐਡੇ ਬੱਚੇ ਅਗਲਾ ਦਿੰਦਾ ਹੀ ਨਹੀਂ।
ਲੈ ਬਹੁਤੀਆਂ ਗੱਲਾਂ ਨਹੀਂ ਤੇਰੇ ਨਾਲ ਕਰਦਾ। ਆਕੜ ਤੇਰੇ 'ਚ ਵੀ ਹੈ, ਫਿਰ ਆਕੜ ਮੇਰੇ 'ਚ ਵੀ ਹੈ।
ਮੇਰੇ 'ਚ ਕੋਈ ਆਕੜ ਨਹੀਂ ਹੈਗੀ,
ਜਾਂ ਤੂੰ ਨਹੀਂ ਅੱਜ, ਜਾਂ ਮੈਂ ਨਹੀਂ, ਪਾਸਾ ਇੱਕੋ ਹੀ ਹੋਊ।
ਇਲਾਕਾ ਇੱਕ ਹੈ ਨਾ ਤੁਹਾਡਾ,
ਕੋਈ ਗੱਲ ਨਹੀਂ ਫਿਰ।
ਕਰਦੇ ਆਂ ਵੀ ਆਪਦੀ ਹੁਦਰਤੀ
ਹਿਸਾਬ ਨਾਲ ਕਰਦੇ ਯਾਰ ਤੂੰ।
ਨਾ ਇਮਾਨਦਾਰੀ ਤੋਂ ਤੈਨੂੰ ਰੱਬ ਨੂੰ ਜਾਣ ਦੇਣੀਆਂ ਚੰਗੀਆਂ ਲੱਗੀਆਂ ਲਈ, ਨਹੀਂ ਨਾ ਲਈ।
ਨਾ ਨਹੀਂ, ਸਹੀ ਹੈ।
ਪੂਰੀਆਂ 35,000 ਦੀਆਂ।
ਨਹੀਂ
ਫਿਰ ਰਸਤਾ ਦੱਸ ਦੇ ਇੱਕੋ ਹੀ ਵੀ ਤਾਇਆ ਇੱਧਰ ਨੂੰ ਭੱਜਾ।
13,000 ਦੇ ਬੱਚੇ ਨੇ ਮਗਰ ਬੱਕਰੀਆਂ ਦੇ, ਜਦੋਂ ਮਰਜ਼ੀ ਵੇਚ ਲਓ।
ਯਾਰ ਅਗਲਾ ਬੱਚਿਆਂ ਕਰਕੇ ਲਊ, ਤੇਰੇ ਲਵੇ ਕਿਉਂ ਲੱਗੂਗਾ?
ਫੇਰ ਗੱਲ ਤਾਂ ਉਹੀ ਆ, ਛੜੀਆਂ ਵੀ ਕਹਿ ਸਕਦੇ ਸੀਗੇ।
ਤੂੰ ਵੀ ਛੜਾਈ ਐ।
ਫੇਰ ਮੈਂ ਤਾਂ ਕਿਉਂ ਛੜਾ, ਰੱਬ ਨੇ ਸਾਰਾ ਕੁਝ ਦਿੱਤਾ ਹੋਇਆ, ਬਰੋਬਰ ਦੇ ਜਵਾਕ ਹੋ ਰਹੇ ਨੇ।
ਮਾਰ ਜਵਾਕ ਚੱਲ ਨਾਲ।
ਅੱਜ ਕੀ ਲੈ ਕੇ ਆਇਆ ਉਰੇ ਗੱਲ ਚ? ਵਕਤ ਲੈ ਕੇ ਨਹੀਂ ਆਇਆ। ਕਦੇ ਕਦੇ ਤਾਂ ਲੈ ਕੇ ਆਉਣਾ, ਅੱਜ ਕੋਈ ਨਹੀਂ ਤੇਰੇ ਨਾਲ, ਇਕੱਲਾ ਹੀ ਫਿਰਦਾ ਹੈ।
ਜਵਾਕਾਂ ਦਾ ਮੈਂ ਹਿੱਸਾ ਚਲਾਈ ਨਹੀਂ ਅਜੇ।
ਚੱਲ ਦੱਸ ਹੁਣ, ਨੇੜੇ ਲਾ।
ਬਣਨਾ ਨਹੀਂ ਸੌਦਾ ਇਹਨਾਂ ਦਾ, ਮੈਨੂੰ ਪਤਾ ਨਾ।
ਕਿਉਂ, ਕੀ ਗੱਲ, ਇਹ ਕੋਈ ਅੱਡੀ ਕਲਕੱਤੋਂ ਨਹੀਂ ਹੈ?
ਹਾਂਜੀ, ਐਡੇ ਐਡੇ ਬੱਚੇ ਨੇ, ਦੇਖੀ ਕਿੱਡੇ ਕਿੱਡੇ, ਕਿਹੜਾ ਬੰਦਾ ਹੋਊਗਾ ਦੇਖੀ।
ਫਿਰ ਕਹਿੰਦਾ ਤਾਇਆ ਸਾਡੀਆਂ ਵੀ ਬਕਿਆ ਦਿਆ ਕਰ।
ਨਹੀਂ ਤਾਇਆ ਨਹੀਂ ਯਾਰ, ਵੇਚਣੀਆਂ ਫਿਰ ਉਹੀ ਤਾਂ ਨਹੀਂ ਫੜਾ ਦੇਣੀਆਂ ਤਾਇਆ ਜੀ, ਜੇ ਕੁਛ ਬਣੂਗਾ ਤਾਂ ਹੀ ਦਵਾਂਗੇ।
ਆਕੜ ਦਾ ਕਦੋਂ ਫਿਰ ਡੱਕਰੇਗਾ?
ਲੱਸੀਆਂ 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 ਚਰਨੇ, ਲੱਸੀਆਂ ਥੋੜੀਆਂ ਨੇੜੇ ਲਾ ਗੱਲ ਨੂੰ।
ਆਕੜ ਦਾ ਕਿਉਂ ਆ? ਪੱਠਾਂ ਦੇ ਲੈ ਕੁੰਜਾਂ ਵਰਗੀਆਂ, ਜਿਹਨੂੰ ਮਰਜ਼ੀ ਦਿਖਾ ਲਾ।
ਰਾਜੂ ਨਵੇੜ ਗੱਲ ਨੂੰ, ਮਾਲ ਵੱਧ ਲੈਣਾ ਹੈਗਾ, ਉਹੋ ਜਿਹਾ
ਫਿਰ ਕਿੰਨੇ ਦੀਆਂ ਦੇਣੀਆਂ ਨੇ?
ਇੰਨੀ ਪਬਲਿਕ ਖੜੀ ਆ,
ਕੰਮ ਕਰ।
ਪਬਲਿਕ ਤਾਂ ਖੜੀ ਐ, ਕਿੰਨੇ ਦੀਆਂ ਦੇਣੀਆਂ ਨੇ?
ਤੂੰ ਹੀ ਦੱਸਣਾ।
ਪੂਰੇ 40 ਦੀਆਂ ਦੰਨਾ?
ਨਹੀਂ ਹੁੰਦੀਆਂ।
ਚਲੋ।
ਬਸ ਹੁਣ ਕਸਰ ਤਾਂ ਨਹੀਂ ਛੱਡੀ।
45,000 ਤੋਂ 5 ਰੁਪਏ ਘੱਟ ਨਹੀਂ ਦੇਣੀਆਂ ਹੈਗੀਆਂ।
ਨਹੀਂ ਜੀ, ਨਹੀਂ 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 ਬਣਨੀ ਜੀ।
ਉਰੇ ਆ, ਉਰੇ ਆ, ਬਹੁਤਾ ਸਿਆਣਾ, ਉਰੇ ਆ ਸਰਦਾਰਾ, ਉਰੇ ਆ ਸਰਦਾਰਾ, ਉਰੇ ਆ, ਉਰੇ ਆ ਸਰਦਾਰਾ, ਉਰੇ ਆ।
ਕਿਉਂ ਜੀ? ਮੈਂ ਤੈਨੂੰ ਦੱਸਤੀ ਗੱਲ ਹੁਣ ਸਟੈਂਡ ਵਾਲੀ। ਕਿਉਂ ਜੀ? ਬੱਚੇ ਵੀ ਐਡੇ ਮੇਰੀ ਤਾਂ ਉਹ ਗੱਲ ਤਾਂ ਨਹੀਂ ਬਣਨੀ ਗਾ ਬਣ।
ਓਏ ਉਰੇ ਆ, ਬੱਚੇ ਤੇ ਮਰੂ ਥਾਪੜਾ, ਬੱਚਾ ਨਾਲੇ ਬੱਚਾ, ਉਰੇ ਕਰ ਹੱਥ।
ਓਏ ਤਾਇਆ ਮੇਰੀ, ਮੈਂ ਹੁਣ ਫਿਰ ਤੈਨੂੰ ਦੱਸਤੀ ਕਹਾਣੀ ਵੀ ਇਦੋਂ ਘੱਟ ਨਹੀਂ ਦੇਣੀਆਂ।
ਲੈ ਖਾਲ ਤਾਏ ਦਾ ਭਤੀਜਾ, ਗੱਲ ਤਾਂ ਸੁਣ ਲੈ। ਆ ਨਾਤੀ, ਉਰਾ ਉਰਾ ਹੱਥ ਤਾਂ ਕਰ ਲੈ।
ਤਾਇਆ ਫਾਇਦਾ ਕੋਈ ਨਾ ਘੜੀ ਘੜੀ
ਹੱਥ ਤਾਂ ਖੋਲ ਲਾ,
ਨਾ ਦੇਈ।
ਨਹੀਂ ਤੇ ਫਿਰ ਚੀਜ਼ ਵੀ ਦੇਣ ਲੱਗ ਰਿਹਾ ਗੁਰੂ
ਓਏ
ਹਿਸਾਬ ਨਾਲ ਕਰੀ ਰਾਜੂ।
ਜੀ।
ਦੇਣੀਆਂ ਨੇ ਦਈ, ਨਹੀਂ ਦੇਣੀਆਂ ਜਮੀ ਨਾ ਦੇ।
ਚੱਲ ਬੋਲ ਫਿਰ,
ਰੱਖ ਇਹਨਾਂ ਨੂੰ ਮੂਨਾ ਨੂੰ ਡੱਬੇ 'ਚ ਬੰਦ ਕਰ ਲੈ, ਨਜ਼ਰ ਨਾ ਲੱਗ ਜੇ ਤੈਨੂੰ ਵੀ ਲੱਗ ਜੇ ਕਿਤੇ।
ਉਹ ਬੋਲ ਫਿਰ। ਬੰਦ ਨਹੀਂ ਹੁੰਦੀਆਂ ਹੈਗੀਆਂ ਇਹ ਕਰਮ ਵਾਲੀਆਂ, ਬੰਦ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਕਰਦੇ ਆਂ ਬਾਜ਼ਾਰ ਪਾਰ ਦੀ ਕੁਸ਼ਤੀ, ਨਿਬੜ ਗਈਆਂ 42,000 ਦੀਆਂ। ਚੱਕ।
ਜਾ ਲੈ ਜਾ।
ਹਾਂ, ਤੇਰੇ ਵਰਗੇ ਬਹੁਤ ਸ਼ਿਕਾਰ
ਲਓ।
ਚੈੱਕ ਕਰ ਲਾ ਹੁਣ, ਕਈ ਵਾਰੀ ਕਰਤਾ ਸੁਣ ਲਾ।
ਕੁੱਟੇ ਨੇ ਮੈਂ। ਮਾਰ ਨੂੰ ਕੁੱਟ ਕੇ ਗੁੱਸਾ ਚੜੀ ਜਾਂਦਾ। ਚੋਦਾ ਕੱਲ ਦੀ ਭੂਤਨੀ ਸਿਵਿਆਂ ਚੱਦ ਕਰੀ ਫਿਰਦੀ ਐ।
ਜੇ 500 ਹੀ ਆਇਆ ਦੋਨੇ ਸੌਦਿਆਂ ਦਾ ਸਾਈ, ਕਿਉਂ ਜੀ? ਕਿਤੇ ਕਹਾਂ 5 500।
ਉਹੀ ਆ, ਉਹੀ 500 ਦਾ, ਉਹੀ 500 ਦਾ। ਲਾਣੇਦਾਰ, ਤਿੰਨ ਹੋ ਗਈਆਂ ਚਰਨੇ ਦੇ ਟੇਸਣ ਤੇ,
ਅੱਜ ਹਾਂ ਉਹ ਕਿਤੇ ਦੋ ਵਾਰੀ ਕਹਾਂ 500 ਕਰ ਲੋ ਫਿਰ।
ਆਹੋ,
ਚਰਨੇ ਦੇ ਟੇਸਣ ਤੇ ਤਿੰਨ ਹੋ ਗਈਆਂ, ਚਰਨੇ ਦੇ ਟੇਸਣ ਤੇ ਤਿੰਨ ਵੇਖਾਂ ਲਾਤੀਆਂ।
ਕਰਮਾ ਵਾਲਾ ਹੋਰ ਕਰ।
ਚਲੋ ਹੁਣ ਹਿਸਾਬ ਕਰਨ ਦੇ, ਹਿਸਾਬ ਕਰਨ ਦੇ।
ਜਿਹੜੀਆਂ ਵੱਡੀਆਂ ਕਿ ਛੋਟੀਆਂ?
ਪੇਮੈਂਟ ਕਰ ਦਿਓ ਜੀ।
ਪੇਮੈਂਟ ਕਰ ਦੋ ਇਹਨਾਂ ਦੀ ਤਿੰਨਾਂ ਦੀ। ਬਸ ਕੋਈ ਗੱਲ ਨਹੀਂ ਯਾਰ, ਜ਼ਬਾਨਾਂ ਨੇ।
ਕੋਈ ਗੱਲ ਨਹੀਂ, ਲਿਖ ਲਓ ਬਾਈ ਮਾੜਾ ਜਿਹਾ।
ਆਓ ਇੱਕ ਮਿੰਟ ਉਰੇ ਆ ਜਾਓ, ਅੱਗੇ ਆਓ ਤੁਸੀਂ ਮਾੜਾ ਜਿਹਾ।
500 ਸਾਈ ਆਈ ਆ ਵੀਰੇ ਦੋਨੇ ਸੌਦਿਆਂ ਦੇ।
500 ਚਰਨੇ ਲਵੇ ਰਾਜਗੜ੍ਹ ਸੌਂਦੇਵਾਲ ਖਰਜਾ ਚੱਕ।
ਹਾਂ
ਕੋਈ ਨਹੀਂ, ਕੋਈ ਨਹੀਂ, ਆ ਪਰਚੀ ਤੇ ਲਿਖ।
ਤੇਰੀ
ਇੱਕ ਹੋਰ ਕਰ ਦੇ।
ਕਰ ਦਾਂਗੇ, ਮਾਲ ਵਾਧੂ ਆ, ਕੋਈ ਚੱਕਰ
ਉਹਨਾਂ ਨੂੰ ਲਿਖਦਾ ਲੈਣ ਦੇ ਮਾੜਾ ਜਿਹਾ, ਉਹ ਤਿੰਨ ਲਿਖ ਲੈਣ ਦੇ ਪਹਿਲਾਂ, ਇੰਨਾ ਤੱਤਾ ਨਾ ਵੜ।
ਉਹ ਧੱਕੇ ਨਾਲ ਲੋਟ ਹੁੰਦਾ ਇਹ ਸਟਾਰਟ।
ਆਪਣੇ ਸੌਦੇ 'ਚ ਮਾਰ ਹੀ ਨਹੀਂ ਹੈਗੀ, ਗੱਲ ਖਤਮ ਕਰ। ਨਾ ਲਾਂਭਾ ਆਵੇ, ਲਾਂਭੇ ਦੀ ਵੀ ਜ਼ਿੰਮੇਵਾਰੀ ਆ ਹੋਰ।
ਚੱਲ ਮੇਮਨਿਆਂ ਕਰਕੇ ਅਸੀਂ ਤੇਰੀਆਂ ਲਈਆਂ ਨੇ ਬੱਕਰੀਆਂ, ਤਕੜੇ ਨੇ ਵੀ ਉਹਨਾਂ ਨੂੰ ਜਾਂਦਿਆਂ ਨੂੰ ਕੁਛ ਬਚੇ ਵੀ ਵਿਚਾਰਿਆਂ ਨੂੰ। ਜੇ ਨੂੰ ਬਚੂ ਨਹੀਂ ਫਿਰ ਵਪਾਰੀ ਮਾਰਿਆ ਜਾਊ। ਵਪਾਰੀ ਨੇ ਉਹਨੇ ਨਵੇਂ ਪੈਸੇ ਲਾਏ ਨੇ ਯਾਰ। ਇੱਕ ਗੱਬਣ ਕਨੀ 6 ਮਹੀਨੇ ਜਾਊਗਾ ਅੱਖਾਂ ਪਾੜ ਪਾੜ, ਕਦ ਸੂਈ ਕਦ ਪਸਮਾਈ।